ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ subscribe ਜ਼ਰੂਰ ਕਰਿਓ ਸਾਰੇ ਭਰਾ। ਕੱਲ ਮੈਂ ਪੋਸਟ ਪਾਈ ਸੀਗੀ, ਇੱਕ ਦੋ ਪਾਈਆਂ ਸੀਗੀਆਂ ਵੈਸੇ ਤਾਂ। ਇੱਕ ਤੇ ਦੱਸਿਆ ਸੀਗਾ ਮੈਂ ਵੀ ਆਪਾਂ ਟੂਰ ਤੇ ਨਿਕਲਾਂਗੇ ਬਹੁਤ ਜਲਦੀ, ਤੁਸੀਂ ਸਾਰੇ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਉਹਦੇ ਵੀ ਬਹੁਤ ਸਾਰੇ ਤੁਸੀਂ ਨੇ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ। ਤੇ ਦੂਜੀ ਪੋਸਟ ਪਾਈ ਸੀਗੀ, ਮੈਂ ਪੂਲ ਕਰਿਆ ਸੀਗਾ ਵੀ ਇੱਕ ਆਪਾਂ ਟਰੈਕ ਕਰੀਏ ਜਾਂ ਕਿਸੇ ਸਿਟੀ ਦੇ ਟੂਰ ਕਰੀਏ। ਉਹਦੇ ਵਿੱਚ ਲਗਭਗ ਸਾਰੇ ਸੱਤ ਸੌ ਬਿਆਸੀ ਪੂਲ ਵੋਟ ਆਈਆਂ ਨੇ ਆਪਣੇ ਕੋਲ ਦੋਨੇ। ਸੱਤ ਸੌ ਬਿਆਸੀ ਦੇ ਵਿੱਚੋਂ ਛੇ ਸੌ ਸੱਤ ਜਣਿਆਂ ਨੇ ਟਰੈਕ ਨੂੰ ਕਿਹਾ ਹੈਗਾ ਵੀ ਤੁਸੀਂ ਟਰੈਕ ਕਰੋ। ਤੇ ਮੇਰੀ ਵੀ ਉਮੀਦ ਸੀਗੀ ਤੇ ਮੇਰੀ ਵੀ ਝਾਕ ਸੀ ਵੀ ਆਪਾਂ ਟਰੈਕ ਕਰੀਏ। ਮੈਂ ਬਹੁਤ ਟਾਈਮ ਦਾ, ਘੱਟੋ ਘੱਟ ਮਹੀਨੇ ਡੇਢ ਮਹੀਨੇ ਦਾ ਸੋਚ ਰੱਖਿਆ ਸੀਗਾ ਵੀ ਸਰਪਾਸ ਟਰੈਕ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਉਹ ਖੁੱਲ੍ਹ ਜਾਂਦਾ ਤੇ ਚਾਰ ਪੰਜ ਕੁ ਦਿਨਾਂ ਦਾ ਟਰੈਕ ਆ ਉਹ, ਕਸੌਲ ਤੋਂ ਸ਼ੁਰੂ ਹੁੰਦਾ, ਗਰਾਨ ਵਿਲੇਜ ਤੋਂ। ਤੇ ਹੁਣ ਉਮੀਦ ਇਹੀ ਆ, ਮੈਂ ਤੁਹਾਨੂੰ ਸਾਰਿਆਂ ਨੇ ਤੁਸੀਂ ਸਪੋਰਟ ਕੀਤੀ ਆ, ਮੈਨੂੰ ਦੱਸਿਆ ਵੀ ਤੁਸੀਂ ਟਰੈਕ ਦੇਖਣਾ ਚਾਹੁੰਦੇ ਹੋ ਤੇ ਕਿਤੇ ਨਾ ਕਿਤੇ ਮੈਂ ਕਰਨਾ ਵੀ ਚਾਹੁੰਦਾ ਸੀਗਾ ਟਰੈਕ। ਤੇ ਹੁਣ ਮੈਂ ਇੱਕ ਕੱਲ੍ਹ ਨੂੰ, ਪਹਿਲਾਂ ਤਾਂ ਮੈਂ ਅੱਜ ਨਿਕਲਣਾ ਸੀਗਾ, ਅੱਜ ਫੇਰ ਕੋਈ ਕੰਮ ਹੋ ਗਿਆ, ਅੱਜ ਘਰ ਦੇ ਕਿਸੇ ਪਾਸੇ ਵਗ ਗਏ, ਘਰੇ ਮੈਂ ਇਕੱਲਾ ਹੀ ਆਂਗਾ, ਤਾਂ ਕਰਕੇ ਨਹੀਂ ਜਾਇਆ ਗਿਆ। ਕੱਲ੍ਹ ਨੂੰ ਜਾਂ ਪਰਸੋਂ ਨੂੰ ਮੈਂ ਨਿਕਲੂੰਗਾ ਤੇ ਆਪਾਂ ਟਰੈਕ ਸ਼ੁਰੂ ਕਰਾਂਗੇ। ਉਹ ਸਰਪਾਸ ਟਰੈਕ ਕਸੌਲ ਤੋਂ ਸ਼ੁਰੂ ਹੁੰਦਾ, ਚਾਰ ਕੁ ਦਿਨਾਂ ਦਾ। ਖਰਚਾ ਲਗਭਗ ਆਪਾਂ ਮੰਨ ਕੇ ਚੱਲੀਏ ਵੀ ਪੰਦਰਾਂ ਕੁ ਹਜ਼ਾਰ ਦਾ ਗੇੜ ਮੰਨ ਕੇ ਚੱਲੀਏ ਚਾਰ ਪੰਜ ਕੁ ਦਿਨਾਂ ਦਾ। ਤੇ ਆਪਾਂ ਕੰਪਨੀ ਥਰੂ ਜਾਵਾਂਗੇ, ਦਿੱਲੀ ਦੀ ਕੰਪਨੀ ਹੈਗੀ, ਉਹਨਾਂ ਨਾਲ ਮੈਂ ਇੱਕ ਦੋ ਟਰੈਕ ਪਹਿਲਾਂ ਵੀ ਕੀਤੀ ਨੇਗੇ, ਬਹੁਤ ਵਧੀਆ ਕੰਪਨੀ ਹੈ। ਬਾਕੀ ਥੋੜ੍ਹੀ ਜਿਹੀ ਬੌਂਡਿੰਗ ਬਣੀ ਹੋਈ ਆ ਉਹਨਾਂ ਨਾਲ, ਕਿਤੇ ਨਾ ਕਿਤੇ ਡਿਸਕਾਊਂਟ ਦੇ ਦਿੰਦੇ ਨੇਗੇ। ਬਾਕੀ ਜੇ ਤੁਹਾਡੇ ਭਰਾ ਜਿਹੜੇ ਕਮੈਂਟ ਕਰ ਰਹੇ ਸੀਗੇ ਉਹ ਪੋਸਟ ਥੱਲੇ ਵੀ ਅਸੀਂ ਨੇ ਵੀ ਟਰੈਕ ਕਰਨ ਜਾਣਾਗਾ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਜਾਂ YouTube ਵਾਲੀ ਇਹ ਵੀਡੀਓ ਥੱਲੇ ਕਮੈਂਟ ਕਰ ਦਿਓ ਤੇ ਵੀ ਕਿੰਨੇ ਕੁ ਦਿਨਾਂ ਵਾਲਾ ਤੁਸੀਂ ਟਰੈਕ ਕਰਨਾ ਚਾਹੁੰਦੇ ਹੋ, ਕਿੰਨਾ ਕੁ ਤੁਹਾਡਾ ਬਜਟ ਆ, ਮੈਂ ਉਸ ਹਿਸਾਬ ਨਾਲ ਤੁਹਾਨੂੰ ਟਰੈਕ ਦੱਸ ਦੂੰਗਾ ਵੀ ਇੰਨੇ ਕੁ ਰੁਪਈਆਂ ਵਾਲਾ ਇੰਨੇ ਕੁ ਦਿਨਾਂ ਦੇ ਵਿੱਚ ਤੁਸੀਂ ਆਹ ਟਰੈਕ ਕਰ ਸਕਦੇ ਹੋਗੇ। ਮੈਂ ਥੋੜ੍ਹਾ ਜਿਹਾ ਜ਼ਿਆਦਾ ਸ਼ੌਂਕੀ ਹੈਗਾ ਟਰੈਕ ਵਗੈਰਾ, ਟੂਰਿੰਗ ਵਗੈਰਾ ਦਾ। ਮੈਂ ਪਹਿਲਾਂ ਤਾਂ ਲਾਸਟ ਈਅਰ ਜਾਂ ਇਹ ਤੋਂ ਪਹਿਲਾਂ ਮੈਂ ਹਰੇਕ ਮਹੀਨੇ ਦੇ ਵਿੱਚ ਇੱਕ ਟੂਰ ਕੱਢਦਾ ਹੁੰਦਾ ਸੀਗਾ, ਬਟ ਐਤਕੀ ਮੈਥੋਂ ਨਾ ਤਾਂ ਸਿਆਲਾਂ ਦੇ ਵਿੱਚ ਕੋਈ ਵੀ ਟੂਰ ਲਾਇਆ ਗਿਆ ਤੇ ਹੁਣ ਤੱਕ ਗਰਮੀਆਂ ਆ ਗਈਆਂ, ਦੋ ਮਹੀਨੇ ਹੋ ਗਏ ਮੈਥੋਂ ਹੁਣ ਵੀ ਨਹੀਂ ਜਾਇਆ ਗਿਆ। ਸਿਆਲਾਂ ਦੇ ਵਿੱਚ ਐਤਕੀ ਵਿਆਹ ਬਹੁਤ ਜ਼ਿਆਦਾ ਸੀਗੇ, ਅਠਾਰਾਂ ਉੱਨੀ ਵਿਆਹ ਆ ਗਏ ਸੀਗੇ, ਬਾਕੀ ਰਿਸ਼ਤੇਦਾਰ ਆ ਗਏ ਸੀਗੇ ਬਾਹਰੋਂ, ਤਾਂ ਕਰਕੇ ਨਹੀਂ ਜਾ ਹੋਇਆ। ਹੁਣ ਬਸ ਮੱਝਾਂ ਕਰਕੇ ਮਾਂ, ਜਿਵੇਂ ਤੁਸੀਂ ਵੀਡੀਓ ਦੇਖਦੇ ਹੋਵੋਗੇ ਸਾਰੇ ਭਰਾ, ਮੱਝਾਂ ਗਾਈਆਂ ਵਾਲਾ ਫਾਰਮ ਹੈਗਾ ਛੋਟਾ ਜਿਹਾ ਘਰੇ ਬਣਾਇਆ ਹੋਇਆ, ਉਹਦੇ ਕੰਮ ਥੋੜ੍ਹੇ ਮੋਟੇ ਉੱਤੇ ਜੇ ਪਈ ਜਾਂਦੇ ਰਹਿੰਦੇ ਨੇਗੇ, ਤਾਂ ਕਰਕੇ ਨਹੀਂ ਜਾ ਹੋਇਆ। ਹੁਣ ਮੈਂ ਬਹੁਤ ਮਨ ਬਣਾ ਰੱਖਿਆ, ਹੁਣ ਮੈਂ ਜ਼ਿਆਦਾਤਰ ਮੋਟੇ ਮੋਟੇ ਆਪਦੇ ਕੰਮ ਨਿਬੇੜ ਤੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਨਿਕਲਾਂਗੇ। ਹਜੇ ਤਾਂ ਘਰ ਦੇ ਕਹਿੰਦੇ ਸੀ ਵੀ ਪਨੀਰੀ ਬੀਜ ਕੇ ਵਗ ਜੀ, ਪਰ ਪਨੀਰੀ ਨੂੰ ਮੈਨੂੰ ਐਂ ਆ ਵੀ ਚਾਰ ਪੰਜ ਛੇ ਦਿਨ ਲੱਗਣਗੇ ਬੀਜਣ ਤੇ, ਤੇ ਉਦੋਂ ਨੂੰ ਮੈਂ ਮੁੜ ਆਊਂਗਾ ਬੀਜ ਕੇ, ਫਿਰ ਕਦੋਂ ਮਰਜ਼ੀ ਬੀਜ ਲਈਏ ਆਪਾਂ, ਆਪਦੇ ਹੱਥ ਕੰਮ ਹੋ ਜਾਊਗਾ। ਪਰ ਐਂ ਆ ਵੀ ਹੁਣ ਉੱਧਰ ਮੌਸਮ ਸਾਫ਼ ਹੈਗਾ, ਵਧੀਆ ਹੈਗਾ, ਤੇ ਹੁਣ ਆਪਾਂ ਟਰੈਕ ਵਾਲਾ ਕੰਮ ਨਿਬੇੜ ਕੇ ਆਈਏ। ਬਾਕੀ ਹੁਣ ਟੂਰ ਦੀ ਇੱਕ ਲੋੜ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਜਦੋਂ ਟੂਰ ਆ ਕਰਿਆ ਆਈਏ ਨਾ ਚਾਰ ਪੰਜ ਦਿਨਾਂ ਦਾ ਆਪਾਂ ਟਰੈਕ, ਦਿਮਾਗ ਥੋੜ੍ਹਾ ਜਿਹਾ ਖਾਲੀ ਹੋ ਜਾਂਦਾ ਗਾ ਅਤੇ ਥੋੜ੍ਹਾ ਜਿਹਾ ਵਧੀਆ ਲੱਗਣ ਲੱਗ ਜਾਂਦਾ ਸਾਰੇ ਪਾਸੇ। ਹੁਣ ਮੈਂ ਪੰਜ ਛੇ ਮਹੀਨਿਆਂ ਦਾ ਕਿਤੇ ਨਹੀਂ ਗਿਆ, ਲਗਭਗ ਸਾਢੇ ਚਾਰ ਮਹੀਨੇ ਹੋ ਗਏ, ਹਾਂ ਸਾਢੇ ਚਾਰ ਮਹੀਨੇ ਹੋ ਗਏ ਮੈਂ ਕਿਸੇ ਟੂਰ 'ਤੇ ਨਹੀਂ ਗਿਆ ਹੈਗਾ। ਤਾਂ ਕਰਕੇ ਨਾ ਮਾੜਾ ਜਿਹਾ ਜੀਅ ਜਿਹਾ ਘੱਟ ਲੱਗਦਾ ਘਰੇ। ਅਤੇ ਉਮੀਦ ਕਰਦੇ ਆਂਗੇ ਤੁਹਾਨੂੰ ਬਲੌਗ ਮੈਂ ਬਹੁਤ ਸੋਹਣੇ ਸੋਹਣੇ ਸੋਚੇ ਹੋਏ ਨੇ ਵੀ ਕਿਵੇਂ ਕਿਵੇਂ ਬਲੌਗ ਬਣਾਉਣਾ ਆਪਣੇ ਵਧੀਆ, ਵੀ ਆਪਾਂ ਨੇ ਇਹ ਨਹੀਂ ਹੈਗਾ ਵੀ ਸਾਰ ਨਿਰਾ ਪੂਰਾ ਆਪਾਂ ਬਲੌਗ ਬਣਾਉਣਾ, ਆਪਾਂ ਨੇ ਇੰਜੋਏ ਕਰਨਾ, ਉਹ ਇੰਜੋਇਮੈਂਟ ਤੁਹਾਨੂੰ ਦਿਖਾਉਣਾ ਗਾ। ਅਤੇ ਮੈਨੂੰ ਉਮੀਦ ਆ ਵੀ ਤੁਸੀਂ ਪਸੰਦ ਜ਼ਰੂਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ। ਤੁਸੀਂ ਆਪਦੇ ਯਾਰਾਂ ਬੇਲੀਆਂ ਨਾਲ ਆਪਣਾ ਚੈਨਲ ਜ਼ਰੂਰ ਸਾਂਝਾ ਕਰਿਆ ਕਰੋ, ਸਾਰੇ ਭਰਾ ਇੱਕ ਇੱਕ ਦੋ ਦੋ ਜਣਿਆਂ ਤੋਂ ਸਬਸਕ੍ਰਾਈਬ ਜ਼ਰੂਰ ਕਰਾਇਆ ਕਰੋ। ਲਗਭਗ ਆਪਣੇ ਅੱਜ ਜਾਂ ਕੱਲ੍ਹ ਨੂੰ ਪੱਚੀ ਹਜ਼ਾਰ ਸਬਸਕ੍ਰਾਈਬਰ ਹੋ ਜਾਣਗੇ। ਤੁਹਾਡੀ ਸਾਰਿਆਂ ਦੀ ਬਹੁਤ ਸਪੋਰਟ ਹੈਗੀ। ਇਹ ਸਾਲ ਦੇ ਵਿੱਚ ਵਿੱਚ ਆਪਣਾ ਲੱਖ ਸਬਸਕ੍ਰਾਈਬਰ ਦਾ ਟਾਰਗੇਟ ਹੈਗਾ। ਮੈਨੂੰ ਲੱਗਦਾ ਹੈਗਾ ਆਪਾਂ ਬਹੁਤ ਸੌਖੇ ਤਰੀਕੇ ਨਾਲ ਆਪਾਂ ਟੀਚੇ 'ਤੇ ਪਹੁੰਚਾਂਗੇ। ਦਸੰਬਰ ਹਜੇ ਆਪਣੇ ਕੋਲੇ ਪੰਜ ਛੇ ਮਹੀਨੇ ਪਏ ਨੇ, ਸੱਤ ਮਹੀਨੇ ਲੋਟ ਹੀ ਪਏ ਨੇ ਮੰਨ ਲਈਏ ਆਪਾਂ, ਅਤੇ ਵੀ ਆਪਾਂ ਲੱਖ ਸਬਸਕ੍ਰਾਈਬਰ ਕਰ ਲਾਂਗੇ। ਤੁਸੀਂ ਮੈਨੂੰ ਸਾਰੇ ਸਪੋਰਟ ਕਰਿਓ, ਜਿਵੇਂ ਸਾਰੇ ਭਰਾ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਦਿੰਦੇ ਨੇ, ਕਹਿੰਦੇ ਨੇ ਆਪਾਂ ਹੌਸਲਾ ਦਿੰਦੇ ਨੇ, ਐਪਰੀਸ਼ੀਏਟ ਕਰਦੇ ਨੇ ਮੇਰੇ ਕੰਮ ਨੂੰ, ਮੇਰੇ ਫਾਰਮ ਵਾਲੇ ਕੰਮ ਨੂੰ ਵੀ ਵਧੀਆ ਕੰਮ ਸਾਂਭੀ ਜਾਂਦਾ ਤੂੰ ਬਾਈ। ਤਾਂ ਮੈਂ ਉਮੀਦ ਕਰਦਾ ਵੀ ਤੁਸੀਂ ਮੇਰੇ ਟੂਰ ਵਾਲੇ ਬਲੌਗ, ਜਿਵੇਂ ਮੈਂ ਤ੍ਰਿਉਂਡ ਟਰੈਕ ਵਾਲਾ ਬਲੌਗ ਪਾਇਆ ਸੀ, ਉਦੋਂ ਮੈਨੂੰ ਇੰਨਾ ਬਲੌਗਿੰਗ ਦਾ ਪਤਾ ਨਹੀਂ ਸੀਗਾ। ਤੁਸੀਂ ਉਹ ਬਲੌਗ ਨੂੰ ਫੇਸਬੁੱਕ 'ਤੇ ਬਹੁਤ ਚੱਲਿਆ, ਉਹ ਲਗਭਗ ਪੰਦਰਾਂ ਵੀਹ ਹਜ਼ਾਰ ਬਾਗੀ ਸੀ। ਉਹ ਮੇਰੀ ਪਹਿਲੀ ਵੀਡੀਓ ਸੀਗੀ ਫੇਸਬੁੱਕ 'ਤੇ, ਜਦੋਂ ਮੈਨੂੰ ਕਿਤੇ ਨਾ ਕਿਤੇ ਹਿੰਟ ਮਿਲਿਆ ਸੀ ਵੀ ਹਾਂ ਆਪਾਂ ਇਹ 'ਤੇ YouTube Facebook 'ਤੇ ਕੁਛ ਨਾ ਕੁਛ ਕਰ ਸਕਦੇ ਹਾਂ ਟੂਰਿੰਗ ਨੂੰ ਲੈ ਕੇ। ਤਾਂ ਮੈਨੂੰ ਮੋਟੀਵੇਸ਼ਨ ਉਹ ਵੀਡੀਓ ਤੋਂ ਮਿਲੀ ਸੀਗੀ ਕਿ ਜਦੋਂ ਮੈਂ ਤ੍ਰਿਉਂਡ ਟਰੈਕ ਕੀਤੀ ਸੀ ਇਕੱਲੇ ਨੇ ਮੀਂਹ ਪੈਂਦੇ ਦੇ ਵਿੱਚ। ਅਤੇ ਇਹ ਤੋਂ ਬਾਅਦ ਫਿਰ ਮੈਂ ਜੰਮੂ ਗਿਆ ਸੀ, ਡਲਹੌਜੀ ਗਿਆ ਸੀ, ਖਜੀਆਰ ਗਿਆ ਸੀ। ਉਹ ਮੈਂ ਸਾਰੇ ਸਾਰੇ ਜਿਵੇਂ ਕਿ ਮੇਰੇ ਤੋਂ ਬਣੇ ਬਲੌਗ ਬਣੇ ਬਲੌਗ ਮੈਂ ਉਹ ਬਣਾਉਂਦਾ ਰਿਹਾ, ਬਣਾਉਂਦਾ ਗਿਆ। ਮੈਨੂੰ ਉਹਨਾਂ ਸਾਰੇ ਬਲੌਗਾਂ ਦੇ ਵਧੀਆ ਵਧੀਆ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਕਮੈਂਟ ਆਉਂਦੇ ਸੀ। ਉਹ ਉਹ ਟਾਈਮਾਂ ਦੇ ਵਿੱਚ ਮੇਰੇ ਲਈ ਬਹੁਤ ਕੁਛ ਸੀਗੇ, ਪੰਦਰਾਂ ਪੰਦਰਾਂ ਵੀਹ ਵੀਹ ਕਮੈਂਟ ਬਿਲਕੁਲ ਅਣਜਾਣ ਬੰਦਿਆਂ ਦੇ, ਅਤੇ ਮੈਨੂੰ ਬਹੁਤ ਐਪਰੀਸ਼ੀਏਸ਼ਨ ਮਿਲੀ, ਬਹੁਤ ਮੋਟੀਵੇਸ਼ਨ ਮਿਲੀ। ਅਤੇ ਇਹ ਤੋਂ ਬਾਅਦ ਫਿਰ ਸਿਆਲ ਆ ਗਏ, ਸਿਆਲ ਤੋਂ ਬਾਅਦ ਫਿਰ ਤੁਹਾਨੂੰ ਪਤਾ ਕੰਮ ਜਾਇਆ ਨਹੀਂ ਗਿਆ ਕਿਤੇ। ਫਿਰ ਮੈਂ ਘਰੇ ਜਿਹੜੇ ਕੰਮ ਕਾਰ ਕਰਦਾ ਸੀ ਆਪਦੇ ਫਾਰਮ ਦੇ ਵਿੱਚ, ਮੈਂ ਉਹਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਉਹ ਇੱਦੋਂ ਵੀ ਜ਼ਿਆਦਾ ਲੋਕਾਂ ਨੇ ਪਸੰਦ ਕੀਤੀਆਂ, ਉਹ ਇੱਦੋਂ ਵੀ ਜ਼ਿਆਦਾ ਮੇਰੇ ਸਬਸਕ੍ਰਾਈਬਰ ਵਧੇ, ਮੇਰੇ ਨਾਲ ਰਾਬਤਾ ਕਾਇਮ ਕੀਤਾ ਲੋਕਾਂ ਨੇ। ਮੇਰੇ ਨਾਲ ਹੁਣ ਫੋਨਾਂ 'ਤੇ ਗੱਲਾਂ ਬਾਤਾਂ ਹੁੰਦੀਆਂ ਨੇ ਲੋਕਾਂ ਦੀਆਂ ਬਹੁਤ ਬਹੁਤ ਦੂਰੋਂ ਦੂਰੋਂ, ਸਪੈਸ਼ਲੀ ਦਿੱਲੀ ਦੇ ਜਾਂ ਪਾਕਿਸਤਾਨ ਸਾਈਡ ਬਹੁਤ ਬੰਦੇ ਆਪਣੇ ਨਾਲ ਚੰਗੇ ਚੰਗੇ ਜੁੜੇ ਹੋਏ ਨੇ, ਆਪਣੀਆਂ ਵੀਡੀਓ ਨੂੰ ਲਾਈਕ ਕਰਦੇ ਨੇ ਜਿਹੜੇ। ਹੁਣ ਮੈਂ ਇਹੀ ਉਮੀਦ ਕਰਦਾ ਤੁਹਾਡੇ ਸਾਰਿਆਂ ਤੋਂ ਵੀ ਆਪਣਾ ਚੈਨਲ ਵੀ ਮੋਨੀਟਾਈਜ਼ ਹੋ ਗਿਆ। ਮੈਂ ਸਿਆਲਾਂ ਦੇ ਵਿੱਚ ਇਹ ਦੋ ਮਹੀਨੇ ਪਹਿਲਾਂ ਇਹੀ ਸੋਚਦਾ ਸੀਗਾ ਜੇ ਆਪਣਾ ਚੈਨਲ ਮੋਨੀਟਾਈਜ਼ ਹੋ ਜੇ ਦੋ ਰੁਪਈਏ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੁਣ ਲੁਕੋ ਕੀ ਦਵਾਂਗਾ ਵੀ ਫੇਸਬੁੱਕ 'ਤੇ ਆਹ YouTube ਰੁਪਈਏ ਦਿੰਦੀ ਹੈ, ਰੁਪਈਏ ਆਉਂਦੇ ਨੇਗੇ। ਅਤੇ ਮੈਨੂੰ ਐਂ ਆ ਵੀ ਜੇ ਮੋਨੀਟਾਈਜ਼ ਹੋ ਜੇ ਆਪਾਂ ਹੈ ਨਾ ਜਾਈਏ ਅਤੇ ਆਪਾਂ ਦੋ ਚਾਰ ਰੁਪਈਏ ਕਮਾਉਂਦੇ ਹੋ ਜਾਂਗੇ, ਘਰੇ ਕਹਿੰਦੇ ਹੋ ਜਾਂਗੇ ਵੀ ਰੁਪਈਏ ਆਉਂਦੇ ਨੇ ਤਾਂ ਜਾਂਦੇ ਆਂਗੇ, ਤਾਂ ਵੀਡੀਓ ਬਣਾਉਂਦੇ ਆਂਗੇ। ਇਸੇ ਝਾਕ ਦੇ ਵਿੱਚ ਮੈਂ ਆਹ ਦੋ ਮਹੀਨੇ ਟੂਰ ਲੇਟ ਕੀਤਾ ਗਾ। ਹੁਣ ਆਪਣਾ ਚੈਨਲ ਵੀ ਤੁਹਾਨੂੰ ਸਾਰਿਆਂ ਦੀ ਸਪੋਰਟ ਬਦੌਲਤ ਬਾਬੇ ਦੀ ਕਿਰਪਾ ਨਾਲ ਮੋਨੀਟਾਈਜ਼ ਹੋ ਗਿਆ ਸੀਗਾ, ਵਿਊ ਵਗੈਰਾ ਵਧੀਆ ਆਉਂਦੇ ਨੇ। ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਵੀ ਡੇਲੀ ਕੋਈ ਨਾ ਕੋਈ ਵੀਡੀਓ ਪਾਈ ਜਾਵੇ, ਤੁਹਾਡੇ ਨਾਲ ਕਨੈਕਟ ਮੈਂ ਰਹਾਂ, ਹੈ ਨਾ, ਜਿਹੜੀ ਕਨੈਕਟੀਵਿਟੀ ਆਪਣੀ ਬਣੀ ਹੋਈ ਆ ਇਹ ਨਾ ਟੁੱਟੇ, ਕਿਉਂਕਿ ਡੇਲੀ ਡੇਲੀ ਤੁਹਾਡੇ ਸਾਰਿਆਂ ਦੇ ਕਮੈਂਟ ਆਉਂਦੇ ਨੇ ਬਈ ਅੱਜ ਵੀਡੀਓ ਨਹੀਂ ਆਈ। ਮੈਂ ਕੋਸ਼ਿਸ਼ ਕਰਦਾ ਹੁੰਦਾ ਡੇਲੀ ਡੇਲੀ ਕੁਛ ਨਾ ਕੁਛ ਪਾਇਆ ਜਾਵੇ।
ਉਹਦੇ ਨਾਲ ਆਪਣੀ ਕਿਤੇ ਨਾ ਕਿਤੇ ਇੱਕ ਵਧੀਆ ਬੌਂਡਿੰਗ ਬਣ ਜਾਂਦੀ ਆ। ਤੁਸੀਂ ਸਾਰਾ ਦੇਖਣਾ ਪਸੰਦ ਕਰਦੇ ਹੋ ਤੇ ਮੈਨੂੰ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਣ ਦਾ ਵਿੱਚ ਵਧੀਆ ਲੱਗਦਾ ਗਾ। ਤਾਂ ਕਰਕੇ ਮੈਂ ਹੁਣ ਉਮੀਦ ਕਰਦਾ ਵੀ ਜੇ ਚਾਰ ਦਿਨਾਂ ਦਾ ਟਰੈਕ ਆ ਤਾਂ ਆਪਾਂ ਲਗਭਗ ਮੈਂ ਅੱਠ ਨੌ ਵੀਡੀਓ ਵਧੀਆ ਬਣਾ ਕੇ ਪਾਵਾਂ, ਜਿਹੜੀਆਂ ਤੁਹਾਨੂੰ ਪਸੰਦ ਆਉਣ ਤੇ ਸਮਝ ਆਉਣ। ਇੱਦਾਂ ਨਹੀਂ ਆਪਾਂ ਹੈ ਨਾ ਵੀ ਕੁਛ ਵੀ ਚੱਕ ਕੇ ਪਾ ਦਈਏ, ਕੁਛ ਵੀ ਵਿਊ ਵਾਸਤੇ, ਨਹੀਂ। ਆਪਾਂ ਇੱਕ ਬਸ ਸੁਲਝਿਆ ਜਿਹਾ ਬਲੌਗ, ਕਨੈਕਟੀਵਿਟੀ ਵਾਲਾ ਬਲੌਗ ਬਣਾ ਕੇ ਪਾਉਣਾ ਗਾ, ਜਿਹੜਾ ਤੁਹਾਨੂੰ ਵਧੀਆ ਲੱਗੇ। ਜੇ ਫਿਰ ਫਿਊਚਰ ਤੁਸੀਂ ਵੀ ਕੋਈ ਟਰੈਕ ਕਰਨਾ ਚਾਹੁੰਦੇ ਹੋਵੋ, ਤੁਹਾਡੀ ਵੀ ਗੱਲ ਪੱਲੇ ਪਵੇ ਵੀ ਹਾਂ ਭਈ ਐਂ ਟਰੈਕ ਕੀਤਾ ਜਾ ਸਕਦਾ, ਇੱਥੋਂ ਐਂ ਰੁਪਈਏ ਬਚਾਏ ਜਾ ਸਕਦੇ ਨੇਗੇ, ਐਂ ਆਪਦਾ ਵਧੀਆ ਇੰਜੋਇਮੈਂਟ ਕੀਤਾ ਜਾ ਸਕਦਾ ਗਾ ਘੱਟ ਖਰਚੇ ਦੇ ਵਿੱਚ, ਹੈ ਨਾ। ਕਿਤੇ ਨਾ ਕਿਤੇ ਪੀਸ ਆਫ ਮਾਈਂਡ ਹੁੰਦਾ ਆਪਣਾ ਟਰੈਕ ਕਰਨ ਦਾ ਜਾਂ ਟੂਰ ਕਰਨ ਦਾ ਮਾਈਂਡ। ਕਿਤੇ ਨਾ ਕਿਤੇ ਜੇ ਆਪਾਂ ਨੂੰ ਟੂਰ ਕਰਨ ਦੇ ਕਿਤੇ ਵੀ ਭੱਜ ਨੱਠ ਜਿਹੀ 'ਚ ਲੰਘੇ ਜਾਈਏ ਜਾਂ ਆਪਾਂ ਨਿਰਾ ਪੂਰਾ ਬਲੌਗ ਵੀਡੀਓ ਬਣਾਉਣ 'ਤੇ ਰਹੀਏ, ਆਪਣਾ ਦਿਮਾਗ ਫਰੈਸ਼ ਨਾ ਹੋਵੇ, ਖਾਲੀ ਨਾ ਹੋਵੇ, ਫਿਰ ਉਹ ਟੂਰ ਦਾ ਨਜ਼ਾਰਾ ਵੀ ਨਹੀਂ ਆਉਂਦਾ ਹੈਗਾ। ਅਤੇ ਇਹ ਕਰਕੇ ਆਪਾਂ ਨੇ ਫਸਟ ਆਪਣੀ ਪ੍ਰਾਇਓਰਿਟੀ ਹੋਊਗੀ ਮਾਈਂਡ ਪੀਸ, ਆਪਾਂ ਨੇ ਵਧੀਆ ਇੰਜੋਏ ਕਰਨਾ ਹੈਗਾ, ਹੈ ਨਾ। ਉਹ ਇੰਜੋਇਮੈਂਟ ਦੇ ਵਿੱਚ ਆਪਾਂ ਨੇ ਵੀਡੀਓ ਬਣਾਉਣੀਆਂ ਨੇਗੀਆਂ, ਫੇਰ ਹੀ ਵਧੀਆ ਵੀਡੀਓ ਬਣਾਉਣਗੀਆਂ, ਫੇਰ ਹੀ ਤੁਹਾਨੂੰ ਇੰਜੋਏ ਆਊਗਾ ਵੀਡੀਓ ਦੇਖਣ ਦਾ, ਹੈ ਨਾ। ਤਾਂ ਕਰਕੇ ਆਪਣੀ ਮੈਂ ਸੋਚ ਬਹੁਤ ਵਧੀਆ ਰੱਖਿਆ। ਆਪਾਂ ਨੇ ਜਿੰਨਾ ਵਧੀਆ ਸੋਚਿਆ ਮੈਂ ਦਿਮਾਗ ਦੇ ਵਿੱਚ, ਆਪਾਂ ਉਦੋਂ ਵੀ ਵਧੀਆ ਐਕੂਰੇਟ ਤਰੀਕੇ ਨਾਲ ਆਪਾਂ ਬਲੌਗ ਬਣਾਵਾਂਗੇ। ਹਜੇ ਮੈਂ ਸਿੱਖ ਰਿਹਾ, ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਹੀ ਹੋਊਗਾ, ਮੈਂ ਲਾਸਟ ਮਹੀਨੇ ਮੈਂ ਕੈਨਵਾ ਦੀ ਉਹ ਲੈਤੀ ਸੀਗੀ ਮੈਂਬਰਸ਼ਿਪ, ਅਤੇ ਇੱਕ ਦਿੱਲੀ ਦੇ ਮੁੰਡੇ ਤੋਂ ਮੈਂ ਕਲਾਸ ਲੈਂਦਾ ਹੁੰਦਾ ਸੀਗਾ, ਦੋ ਕੁ ਹਫ਼ਤੇ ਲੈਤੀ ਆ। ਉਹਦੇ ਵਿੱਚ ਮੈਂ ਥੰਬਨੇਲ ਬਣਾਉਣੇ ਸਿੱਖੇ ਨੇ। ਉਹਨੂੰ ਮੈਂ ਪੰਦਰਾਂ ਸੌ ਰੁਪਈਆ ਮਹੀਨਾ ਦਿੱਤਾ ਸੀਗਾ, ਪਰ ਮੈਂ ਪੰਦਰਾਂ ਕੁ ਦਿਨ ਲਾਏ ਸੀਗੇ ਉਹਦੇ ਨਾਲ, ਮੁੰਡੇ ਨਾਲ, ਅਤੇ ਉਹਨੇ ਮੈਨੂੰ ਵਧੀਆ ਥੰਬਨੇਲ ਬਣਾਉਣੇ ਸਿਖਾਏ। ਤੁਸੀਂ ਜ਼ਿਆਦਾਤਰ ਥੰਬਨੇਲ ਦੇਖਦੇ ਹੋਵੋਗੇ, ਮੈਂ ਕਿਤੇ ਨਾ ਕਿਤੇ ਵਧੀਆ ਥੰਬਨੇਲ ਬਣਾ ਰਿਹਾ, ਹੌਲੀ ਹੌਲੀ ਮੈਂ ਇੰਪਰੂਵਮੈਂਟ ਕਰ ਰਿਹਾ। ਬਾਕੀ ਮੈਂ ਬਲੋਗਿੰਗ 'ਤੇ ਵੀ ਇੱਕ ਉਹ ਤੋਂ ਮੈਂ ਵਧੀਆ ਰਾਏ ਦਿੰਦਾ ਮੈਨੂੰ ਬੰਦਾ, ਉਹ ਆਪਣੇ ਨਾਲ ਵਧੀਆ ਲਿਹਾਜ਼ ਪੈ ਗਈ ਉਹਦੇ ਨਾਲ, ਉਹ ਮੇਰੀ ਬਹੁਤ ਹੈਲਪ ਕਰਦਾ ਵੀ ਟਰੈਵਲਿੰਗ ਬਲੌਗ ਕਿਵੇਂ ਬਣਾਈਦੇ ਆ, ਟਰੈਕ ਵਾਲੇ ਕਿਵੇਂ ਬਣਾਈਦੇ ਹੁੰਦੇ ਆ, ਕਿਹੜੇ ਫੀਚਰ ਫੋਨ ਦੇ ਆਪਾਂ ਯੂਜ਼ ਕਰ ਸਕਦੇ ਹਾਂ, ਕਿਵੇਂ ਆਪਾਂ ਵਧੀਆ ਤਰੀਕੇ ਨਾਲ ਲੋਕਾਂ ਨਾਲ ਜੁੜ ਸਕਦੇ ਹੈਗੇ, ਹੈ ਨਾ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਾਈਕੋਲੋਜੀ ਹੁੰਦੀ ਆ, ਉਹਨੂੰ ਨਾਲ ਲੈ ਕੇ ਚੱਲਣਾ ਪੈਂਦਾ, ਫੇਰ ਹੀ ਆਪਣੀ ਕਿਤੇ ਨਾ ਕਿਤੇ ਵਧੀਆ ਵਾਈਬ ਮੈਚ ਹੁੰਦੀ ਹੈ, ਫੇਰ ਹੀ ਤੁਸੀਂ ਲਗਾਤਾਰ ਮੇਰੀਆਂ ਵੀਡੀਓ ਦੇਖੋਗੇ। ਨਹੀਂ ਆਪਣੀ ਜ਼ਿਆਦਾਤਰ ਹੁੰਦੇ ਹੈਗੇ, ਹੁਣ ਵੀ ਆਪਣੀਆਂ ਵੀਡੀਓ ਦੇ ਵਿੱਚ ਲਗਭਗ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਨਵੇਂ ਹੁੰਦੇ ਹੈਗੇ ਅਤੇ ਸਿਰਫ ਜ਼ੀਰੋ ਪੁਆਇੰਟ ਇੱਕ ਪਰਸੈਂਟ ਆਪਣੇ ਸਬਸਕ੍ਰਾਈਬਰ ਹੁੰਦੇ ਨੇ। ਮਤਲਬ ਆਪਣੀ ਹਰੇਕ ਵੀਡੀਓ ਹੰਡਰਡ ਪਰਸੈਂਟ ਨਵੀਂ ਆਡੀਅੰਸ ਕੋਲ ਜਾਂਦੀ ਆ, ਉਹਦੇ ਵਿੱਚੋਂ ਸਿਰਫ ਤੇਰ੍ਹਾਂ ਜਾਂ ਚੌਦਾਂ ਪਰਸੈਂਟ ਲੋਕ ਆਪਾਂ ਨੂੰ ਸਬਸਕ੍ਰਾਈਬਰ ਸਬਸਕ੍ਰਾਈਬ ਕਰਦੇ ਨੇਗੇ। ਅਤੇ ਇਹ ਰੇਸ਼ੋ ਥੋੜ੍ਹੀ ਜਿਹੀ ਜ਼ਰੂਰ ਘੱਟ ਹੈਗੀ। ਆਪਣੇ ਤਜਰਬੇਕਾਰ ਮਿੱਤਰਾਂ ਦੇ ਜਾਂ ਯੂਟਿਊਬਰਾਂ ਦੇ ਮੁਤਾਬਕ ਇਹ ਤੀਹ ਤੋਂ ਪੰਜਾਹ ਪਰਸੈਂਟ ਹੋਣੀ ਚਾਹੀਦੀ ਆ, ਵੀ ਜਿਹੜੀ ਸਬਸਕ੍ਰਾਈਬਰ ਤੁਹਾਡੇ ਨਵਿਆਂ ਕੋਲ ਜਾਂਦੀ ਹੈ ਵੀਡੀਓ, ਉਹ ਤੀਹ ਤੋਂ ਪੰਜਾਹ ਪਰਸੈਂਟ ਸਬਸਕ੍ਰਾਈਬਰ ਕਰਨੇ ਚਾਹੀਦੇ ਨੇ ਉਹਨਾਂ ਨੂੰ। ਅਤੇ ਆਪਾਂ ਉਮੀਦ ਕਰਦੇ ਹਾਂ ਆਪਾਂ ਹੋਰ ਵੀ ਬਿਹਤਰ ਕਰਾਂਗੇ ਕੰਮ ਨੂੰ, ਕਿਉਂਕਿ ਆਪਾਂ ਨੇ ਲੰਮੇ ਟਾਈਮ ਵਾਸਤੇ ਇਹ ਕੰਮ ਕਰਨਾ ਹੈਗਾ। ਆਪਣੇ ਕੋਈ ਛੋਟੇ ਮੋਟੇ ਟਾਈਮ ਵਾਸਤੇ ਜਾਂ ਦੋ ਮਹੀਨੇ ਜਦੋਂ ਜੀ ਅੱਕ ਗਿਆ ਉਦੋਂ ਹਟ ਜਾਂਗੇ ਪਾਉਣ, ਇੱਦਾਂ ਨਹੀਂ ਹੈਗਾ। ਆਪਾਂ ਨੇ ਲੰਮਾ ਟਾਈਮ, ਜਿਵੇਂ ਮੈਂ ਸੋਚ ਕੇ ਰੱਖਿਆ ਹੋਇਆ ਹੈਗਾ ਵੀ ਲੰਮਾ ਟਾਈਮ ਖੇਡਣਾ ਆਪਾਂ ਨੇ ਇਹ ਇਹ ਪਲੇਟਫਾਰਮ 'ਤੇ, ਤਾਂ ਆਪਾਂ ਨੂੰ ਲੰਮੇ ਟਾਈਮ ਦੀਆਂ ਤਿਆਰੀਆਂ ਕਰਕੇ ਚੱਲਣਾ ਪਊ ਕੰਮ। ਮੈਨੂੰ ਉਮੀਦ ਆ ਤੁਸੀਂ ਸਾਰੇ ਮੈਨੂੰ ਸਪੋਰਟ ਕਰੋਗੇ। ਹਰੇਕ ਵੀਡੀਓ ਥੱਲੇ ਜਿਵੇਂ ਤੁਸੀਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਮੈਨੂੰ ਇਹ ਚੀਜ਼ਾਂ ਕਿਤੇ ਨਾ ਕਿਤੇ ਹੱਲਾਸ਼ੇਰੀ ਦਿੰਦੀਆਂ ਨੇ ਵੀ ਹਾਂ ਵੀ ਆਪਣਾ ਕੰਮ ਯਾਰ ਪਸੰਦ ਆ ਰਿਹਾ ਲੋਕਾਂ ਦੇ, ਤੂੰ ਕਰਿਆ ਕਰੀ ਜਾ, ਕੋਈ ਗੱਲ ਨਹੀਂ। ਘਰੇ ਘਰ ਦੇ ਹਜੇ ਨਹੀਂ ਤੈਨੂੰ ਉਹ ਕਰਦੇ, ਮਤਲਬ ਸਪੋਰਟ ਕਰਦੇ ਨਹੀਂ, ਹਜੇ ਘਰ ਦੇ ਕੰਮ ਕਾਰ ਤੈਨੂੰ ਰਾਹ ਦਿੰਦੇ ਹੈਗੇ, ਨਹੀਂ ਲੋਟ ਆਉਂਦੇ, ਕੋਈ ਗੱਲ ਨਹੀਂ, ਤੂੰ ਦੱਬੀ ਚੱਲ ਕੰਮ, ਕਿਤੇ ਨਾ ਕਿਤੇ ਆਪਣਾ ਲੋਟ ਆਊਗਾ। ਉਸੇ ਉਮੀਦ ਦੇ ਵਿੱਚ ਆਪਾਂ ਉਹਦੇ ਗਾਣਾ ਲੱਗੇ ਹੋਏ ਆਂਗੇ ਅਤੇ ਜ਼ਰੂਰ ਇੱਕ ਦਿਨ ਆਪਾਂ ਕਾਮਯਾਬ ਹੋਵਾਂਗੇ ਤੁਹਾਡੀ ਸਾਰਿਆਂ ਦੀ ਸਪੋਰਟ ਬਦੌਲਤ। ਮੈਨੂੰ ਜ਼ਰੂਰ ਸਪੋਰਟ ਕਰਿਓ, ਆਪਾਂ ਟਰੈਕ 'ਤੇ ਜਾਵਾਂਗੇ। ਉਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਆਪਣੇ ਮਿੱਤਰਾਂ ਨਾਲ, ਯਾਰਾਂ ਬੇਲੀਆਂ ਨਾਲ, ਜਿਨ੍ਹਾਂ ਨਾਲ ਤੁਸੀਂ ਘੁੰਮਦੇ ਫਿਰਦੇ ਹੁੰਦੇ ਹੋ, ਜਾਂ ਜਿਹੜੇ ਚਾਈਲਡਹੁੱਡ ਮਿੱਤਰ ਨੇ ਜਿਨ੍ਹਾਂ ਨਾਲ ਤੁਹਾਡੀਆਂ ਸਲਾਹਾਂ ਬਣਦੀਆਂ ਨੇ ਘੁੰਮਣ ਫਿਰਨ ਦੀਆਂ। ਅਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ subscribe ਜ਼ਰੂਰ ਕਰਿਓ ਚੈਨਲ। ਧੰਨਵਾਦ।